ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਸਬਾ ਮੰਡੀ ਬਰੀਵਾਲਾ ਦੀ ਨਗਰ ਪੰਚਾਇਤ ਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋ ਗਿਆ ਏ। ਤੁਹਾਨੂੰ ਦੱਸ ਦਈਏ ਕਿ ਅੱਜ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਦੀ ਰਹਿਨਮਾਈ ਹੇਠ ਸਰਬਸੰਮਤੀ ਨਾਲ ਕੀਤੀ ਗਈ ਚੋਣ ਦੇ ਦੌਰਾਨ ਕੇਵਲ ਕ੍ਰਿਸ਼ਨ ਸ਼ਰਮਾ ਨੂੰ ਪ੍ਰਧਾਨ ਚੁਣਿਆ ਗਿਆ, ਜਦਕਿ ਬਲਵਿੰਦਰ ਸਿੰਘ ਖਾਲਸਾ ਨੂੰ ਸੀਨੀਅਰ ਵਾਈਸ ਪ੍ਰਧਾਨ ਅਤੇ ਲਤਾ ਰਾਣੀ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਹਲਕਾ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਜਿੱਥੇ ਸਮੁੱਚੀ ਨਗਰ ਪੰਚਾਇਤ ਨੂੰ ਵਧਾਈ ਦਿੱਤੀ ਹੈ, ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੰਡੀ ਬਰੀਵਾਲਾ ਦੇ ਸਾਰੇ ਵਾਰਡਾਂ ਦਾ ਵਿਕਾਸ ਕਰਵਾਉਣ ਦੇ ਲਈ ਕੋਈ ਪੱਖਪਾਤ ਨਹੀਂ ਕੀਤਾ ਜਾਵੇਗਾ ਅਤੇ ਮੰਡੀ ਬਰੀਵਾਲਾ ਦਾ ਵੱਧ ਤੋਂ ਵੱਧ ਵਿਕਾਸ ਕਰਵਾਇਆ ਜਾਵੇਗਾ। ਇਸ ਮੌਕੇ ਨਵੇਂ ਚੁਣੇ ਗਏ ਅਹੁਦੇਦਾਰਾਂ ਨੇ ਕਿਹਾ ਕਿ ਪਾਰਟੀ ਦੇ ਵੱਲੋਂ ਜੋ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ ਅਤੇ ਮੰਡੀ ਬਰੀਵਾਲਾ ਦਾ ਵੱਧ ਤੋਂ ਵੱਧ ਵਿਕਾਸ ਕਰਵਾਉਣਗੇ।
ਓਕੇ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪ੍ਰਧਾਨਗੀ ਦੀ ਚੋਣ ਹੋਈ?
ਪ੍ਰਧਾਨਗੀ ਦੀ ਚੋਣ ਸਾਰੇ ਮੈਂਬਰਾਂ ਸਾਹਿਬਾਨ ਦੀ ਸਹਿਮਤੀ ਨਾਲ ਇਕਮੁੱਠ ਹੋ ਕੇ ਜਿਹੜਾ ਅੱਜ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਵਾਈਸ ਪ੍ਰਧਾਨ ਦੀ, ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਅ, ਕਮੇਟੀ ਨੂੰ ਵਧੀਆ ਢੰਗ ਨਾਲ ਚਲਾ ਕੇ ਲੋਕਾਂ ਦੀ ਸੇਵਾ ਕਰਨ ਦੇ ਰਾਹ ਪਾਵੇ। ਅ, ਜਿਹੜੀ ਪਹਿਲੀ ਵਾਰੀ ਹੋਇਆ ਕਿ ਬਰੂ ਵਾਲੀ ਮੰਡੀ ਦੇ ਵਿੱਚ ਵੀਹ ਤੀਹ ਸਾਲਾਂ ਦੇ ਇਤਿਹਾਸ ਦੇ ਬਾਅਦ ਪਹਿਲੀ ਵਾਰੀ ਇਲੈਕਸ਼ਨ ਕਰਕੇ ਇਲੈਕਸ਼ਨ ਨਾਲ ਜਿੱਤੇ ਹੈ ਮੈਂਬਰ ਔਰ ਇਲੈਕਸ਼ਨ ਲੜ ਕੇ ਜਿੱਤੇ ਆ, ਨਾ ਕਿ ਕੋਈ ਕਿਸੇ ਦਾ ਕਾਗਜ਼ ਕੈਂਸਲ ਹੋਇਆ, ਨਾ ਕੋਈ ਕਿਸੇ ਨਾਲ ਧੱਕੇਸ਼ਾਹੀ ਹੋਈ। ਆਪੋਜੀਸ਼ਨ ਪਾਰਟੀਆਂ ਵੀ ਇਹਨੂੰ ਨਹੀਂ ਨਕਾਰ ਸਕੀਆਂ ਕਿ ਇੱਥੇ ਸਾਫ਼ ਸੁਥਰਾ ਇਲੈਕਸ਼ਨ ਨਹੀਂ ਹੋਇਆ। ਬਹੁਤ ਸਾਫ਼ ਸੁਥਰੇ ਢੰਗ ਨਾਲ ਇਲੈਕਸ਼ਨ ਹੋ ਕੇ ਜਿਹੜੇ ਪ੍ਰਧਾਨ ਬਣੇ ਆ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਵਾਈਸ ਪ੍ਰਧਾਨ ਜੀ ਨੂੰ ਵਧਾਈ ਦਿੰਦਾ, ਸੀਨੀਅਰ ਵਾਈਸ ਪ੍ਰਧਾਨ ਨੂੰ ਵਧਾਈ ਦਿੰਦਾ ਕਿ ਉਹ ਇਮਾਨਦਾਰੀ ਨਾਲ ਕੰਮ ਕਰਕੇ ਜਿਹੜੇ ਲੋਕਾਂ ਦੀ ਸੇਵਾ ਕਰਨ ਤੇ ਲੋਕਾਂ ਨੂੰ ਆਪਦੇ ਜਿਹੜਾ ਕੰਮ ਦੇ ਸਕਣ। ਜਿੰਨੇ ਵੀ ਮੰਡੀ ਦੇ ਅਧੂਰੇ ਪਏ ਕੰਮ ਆ, ਭਾਵੇਂ ਦੀ ਉਹ ਸੀਵਰੇਜ ਦਾ, ਭਾਵੇਂ ਦੀ ਉਹ ਵਾਟਰ ਸਪਲਾਈ ਦਾ, ਭਾਵੇਂ ਕਿਸੇ ਵੀ ਕਿਸਮ ਦਾ ਕੰਮ ਹੈ, ਉਹ ਬਹੁਤ ਇਮਾਨਦਾਰੀ ਨਾਲ ਕਰਕੇ ਸੇਵਾ ਕਰਕੇ ਅ, ਇਸ ਜ਼ਿੰਮੇਵਾਰੀ ਨੂੰ ਨਿਭਾਉਣ। ਇਹੀ ਕਹਿ ਕੇ ਇਹਨਾਂ ਨੂੰ ਮੈਂ ਵਧਾਈ ਦਊਂਗਾ।
ਤੁਹਾਨੂੰ ਕਿਸ ਤਰ੍ਹਾਂ ਦੀ?
ਮੈਂ ਪਹਿਲਾਂ ਤਾਂ ਸਭ ਤੋਂ ਆਪ ਦੀ ਲੀਡਰਸ਼ਿਪ, ਸਾਡੇ ਹਲਕੇ ਦੇ ਐਮਐਲਏ ਬਰਾੜ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਤੇ ਮੈਂ ਸਾਰੇ ਐਮਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਹਰੇਕ ਵਾਰਡ ਦਾ ਕੰਮ ਆ ਜਿਹੜਾ ਬਿਨਾਂ ਪੱਖਪਾਤ ਤੋਂ ਕਰੂੰਗਾ ਤੇ ਮੰਡੀ ਦੀ ਤਰੱਕੀ ਦੇ ਵਾਸਤੇ ਦਿਨ ਰਾਤ ਇੱਕ।
ਕਿਹੜੇ ਕੰਮ ਜਿਹੜੇ ਹਜੇ ਅਧੂਰੇ ਪਏ ਆ, ਜਿਹੜੇ ਤੁਸੀਂ ਪਹਿਲਾਂ ਸ਼ੁਰੂ ਕਰ ਰਹੇ ਹੋ?
ਸਭ ਤੋਂ ਪਹਿਲਾ ਕੰਮ ਆ ਜਿਹੜਾ ਸੀਵਰੇਜ ਦਾ ਹੋਊਗਾ, ਬਾਕੀ ਜੇ ਕੋਈ ਹੋਰ ਵਾਟਰ ਸਪਲਾਈ ਜਾਂ ਹੋਰ ਕੋਈ ਹੋਊਗਾ ਤਾਂ ਉਹ ਵੀ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪ੍ਰਧਾਨਗੀ ਦੀ ਚੋਣ ਹੋਈ ਹੈ, ਤੁਹਾਨੂੰ ਜਿਹੜਾ ਵਾਈਸ ਪ੍ਰਧਾਨ
ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਐਤਕੀ ਪੈਂਤੀ ਚਾਲੀ ਸਾਲ ਤੋਂ ਸਾਡੀ ਚੋਣ ਸਰਬਸੰਮਤ, ਮਤਲਬ ਬੜੀ ਸਹਿਮਤੀ ਦੇ ਨਾਲ, ਬਹੁਤ ਵਧੀਆ ਪਾਰਦਰਸ਼ਕ ਢੰਗ ਦੇ ਨਾਲ ਸਾਡੀ ਚੋਣ ਕਰਾਈ ਆ। ਉਸ ਤੋਂ ਬਾਅਦ ਪੈਂਤੀ ਚਾਲੀ ਸਾਲ ਤੋਂ ਹੀ ਅ- ਅੱਜ ਸਾਡੀ ਜੇ ਸਰਬਸੰਮਤੀ ਨਾਲ ਪ੍ਰਧਾਨ ਦੀ, ਮੀਤ ਪ੍ਰਧਾਨ ਦੀ, ਸੀਨੀਅਰ ਮੀਤ ਪ੍ਰਧਾਨ ਦੀ ਚੋਣ ਹੋਈ ਆ ਤੇ ਸਰਬਸੰਮਤੀ ਨਾਲ ਹੋਈ ਆ। ਇਹ ਇਹਦੇ ਕਰਕੇ ਅਸੀਂ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਨੂੰ ਵਧਾਈ ਦਾ ਪਾਤਰ ਸਮਝਦੇ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਪ- ਪ੍ਰਧਾਨਗੀ ਦੀ ਚੋਣ ਹੋਈ ਹੈ, ਤੁਹਾਨੂੰ ਵੀ ਜਿਹੜਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਕੰਮ ਨੇ ਜਿਹੜੇ
ਪਹਿਲਾਂ ਜੀ ਮੈਂ ਇਹਨਾਂ ਨੂੰ ਧੰਨਵਾਦ ਦੇਣਾ ਚਾਹੁੰਦੀ ਹਾਂ।